ਜੁੜ ਗਏ ਆ ਬਾਈ ਮੌਸਮ ਦੀ ਭਵਿੱਖਬਾਣੀ ਦੱਮੀ ਮੌੜ ਫੇਸਬੁੱਕ ਚੈਨਲ ਦੇ ਨਾਲ, ਤੇ ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਬਾਈ ਮੈਂ ਤੁਹਾਡਾ ਆਪਣਾ ਦੋਸਤ ਦੱਮੀ ਮੌੜਾਂ ਵਾਲਾ। ਅੱਜ ਦੀ ਬਾਈ ਜਿਹੜੀ ਵੀਡੀਓ ਆ ਉਹ ਹੈਗੀ ਆਪਣੇ ਮੀਂਹ ਦੇ ਸੰਬੰਧ ਵਿੱਚ, ਜਾਂ ਵੀਰੇ ਮਤਲਬ ਪਿਛਲੇ ਦੋਵਾਂ ਤਿੰਨਾਂ ਦਿਨਾਂ ਤੋਂ ਲਗਾਤਾਰ ਜਿਹੜਾ ਕੋਰਾ ਬਾਈ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ ਕਈ ਖੇਤਰਾਂ ਦੇ ਵਿੱਚ ਜਿਹੜਾ ਦੇਖਣ ਨੂੰ ਮਿਲ ਰਿਹਾ। ਇਹ ਕੋਰਾ ਵੀਰੇ ਕਿੰਨੇ ਕੁ ਦਿਨਾਂ ਤੱਕ ਇਸੇ ਤਰ੍ਹਾਂ ਜਾਰੀ ਰਹੂਗਾ? ਠੀਕ ਆ, ਜਿਹੜਾ ਖੁਸ਼ਕ ਮੌਸਮ ਦਾ ਦੌਰ ਆ ਵੀਰੇ ਕਿੰਨਾ ਤੱਕ ਲੱਗੂਗਾ, ਜਾਂ ਕਦੋਂ ਬਾਈ ਜਿਹੜਾ ਮੀਂਹ ਵਾਲਾ ਸਿਸਟਮ ਆ ਉਹ ਕਦੋਂ ਆ ਰਿਹਾ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਜਾਂ ਰਾਜਸਥਾਨ ਦੇ ਵਿੱਚ ਬਾਈ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਬਾਈ ਕੋਰੇ ਬਾਰੇ। ਤਾਂ ਕੋਰਾ ਬਾਈ 15 ਤੋਂ 16 ਦਸੰਬਰ ਤੱਕ ਇਸੇ ਤਰ੍ਹਾਂ ਜਾਰੀ ਰਹੂਗਾ। ਜ਼ਿਆਦਾਤਰ ਥਾਵਾਂ ਤੇ ਹਲਕੇ ਤੋਂ ਦਰਮਿਆਨਾ ਪਊਗਾ ਵੀਰੇ, ਕਿਤੇ ਕਿਤੇ ਤਕੜਾ ਜਿਹੜਾ ਕੋਰਾ ਬਾਈ ਉਹ ਵੀ ਦੇਖਣ ਨੂੰ ਮਿਲੂਗਾ। ਸੋ ਮੀਂਹ ਦੀ ਗੱਲ ਕਰੀਏ ਬਾਈ ਤਾਂ ਦਸੰਬਰ ਦੇ ਮਗਰਲੇ 8 ਤੋਂ 10 ਦਿਨਾਂ ਦੇ ਵਿੱਚ ਇੱਕ ਦੋ ਸਿਸਟਮ ਲੱਗ ਸਕਦੇ ਆ ਬਾਈ, ਜਿਹੜੇ ਵੱਡੇ ਤੌਰ ਤੇ ਪੰਜਾਬ ਨੂੰ, ਹਰਿਆਣੇ ਨੂੰ ਤੇ ਰਾਜਸਥਾਨ ਨੂੰ ਪ੍ਰਭਾਵਿਤ ਕਰ ਸਕਦੇ ਆ। ਹਜੇ ਤੱਕ ਵੀਰੇ ਇਹ ਨਹੀਂ ਪੱਕਾ ਕਲੀਅਰ ਹੋਇਆ ਵੀ ਉਹਦੀ ਚਪੇਟ ਵਿੱਚ ਕਿਹੜੇ ਜ਼ਿਲ੍ਹੇ ਆਉਣਗੇ, ਕਿਹੜੇ ਨਹੀਂ ਆਉਣਗੇ। ਬਾਕੀ ਵੀਰੇ ਦੂਜੇ ਤੀਜੇ ਦਿਨ ਜਾਂ ਚੌਥੇ ਪੰਜਵੇਂ ਦਿਨ ਆਪਾਂ ਵੀਡੀਓ ਰਾਹੀਂ ਤੁਹਾਨੂੰ ਦੱਸੀ ਚੱਲਾਂਗੇ। 24-25 ਦਸੰਬਰ ਤੋਂ ਲੈ ਕੇ ਬਾਈ 30-31 ਦਸੰਬਰ ਦੇ ਦਰਮਿਆਨ ਇੱਕ ਦੋ ਜਿਹੜਾ ਸਿਸਟਮ ਆ ਵੀਰੇ ਮੱਧਮ ਤੋਂ ਤਕੜੇ ਦਰਜੇ ਦਾ ਪੰਜਾਬ ਨੂੰ, ਹਰਿਆਣੇ ਨੂੰ ਤੇ ਰਾਜਸਥਾਨ ਨੂੰ ਵੱਡੇ ਤੌਰ ਤੇ ਮੀਂਹ ਦੇ ਨਾਲ ਪ੍ਰਭਾਵਿਤ ਕਰ ਸਕਦਾ। ਸੋ ਸਹੀ ਅਪਡੇਟ ਆ ਵੀਰੇ ਜਿਹੜੀ ਆਉਂਦੇ ਦਿਨਾਂ ਤੱਕ ਮਿਲੂਗੀ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।